ਸਾਡੇ ਇਹ ਘਰ ਦੀ ਦੂਸਰੀ ਚੋਰੀ ਹੈ ਜੀ। ਵੀਹ ਦਿਨ ਪਹਿਲਾਂ ਜੇਸੀਬੀ ਲਈ ਹੈ ਜੀ ਤੇ ਇਹ ਵੀ ਹੋ ਗਈ। ਹੁਣ ਮੁੜ ਕੇ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਿਕਿਉਰਿਟੀ ਨਹੀਂ ਹੈ, ਇਹ ਹੈ, ਉਹ ਆ, ਤੁਸੀਂ ਅੰਦਰ ਖੜਾਓ, ਫਲਾਣਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DB News, ਮੈਂ ਰਾਜ ਸ਼ਰਮਾ। ਸ਼ਹਿਰ ਦੇ ਵਿੱਚ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਚੋਰੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੋਰ ਬੇਖੌਫ ਹੋ ਕੇ ਸ਼ਹਿਰ ਦੇ ਵਿੱਚ ਚੋਰੀਆਂ ਨੂੰ ਅੰਜਾਮ ਦੇ ਰਹੇ ਹੈ। ਕੱਲ ਰਾਤ ਵੀ ਇੱਕ ਜੇਸੀਬੀ ਹੈ ਜਿਹੜੀ ਆਪਣੇ ਢੋਲਰ ਮਾਜਰਾ ਰੋਡ ਦੇ ਨਾਲ ਪਲਾਟ ਦੇ ਵਿੱਚ ਖੜੀ ਹੈ। ਚੋਰਾਂ ਦੇ ਦੁਆਰਾ ਜੇਸੀਬੀ ਦੀ ਬੈਟਰੀ ਹੈ ਜਿਹੜੀ ਉਹ ਕੱਢ ਲਿੱਤੀ ਗਈ ਹੈ ਤੇ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਕਰ ਦਿੱਤਾ ਗਿਆ। ਕਿਆ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਦਵਿੰਦਰਪ੍ਰੀਤ ਸਿੰਘ ਹੈ ਉਰਫ ਪ੍ਰਿੰਸ।
ਕੀ ਗੱਲਬਾਤ ਹੋ ਗਈ?
ਗੱਲਬਾਤ ਹੈ ਜੀ, ਕੱਲ ਰਾਤ ਸਾਢੇ ਨੌ ਵਜੇ ਅਸੀਂ ਜੇਸੀਬੀ ਖੜਾ ਕੇ ਗਏ, ਮੇਰਾ ਆਪਰੇਟਰ ਖੜਾ ਕੇ ਗਿਆ ਤੇ ਇੱਥੇ ਅਸੀਂ ਲੋਕ ਲਗਾ ਕੇ ਗਏ ਆ। ਸਾਰੀ ਚਾਰ ਦੀਵਾਰੀ ਹੋਈ ਹੋਈ ਹੈ, ਬਾਉਂਡਰੀ ਹੈ, ਤੇ ਰਾਤ ਨੂੰ ਖੜਾ ਕੇ ਚਲੇ ਗਏ ਆ ਤੇ ਉਹ ਤੋਂ ਬਾਅਦ ਸਾਡੇ ਬੈਟਰੀ ਚੋਰੀ ਹੋ ਗਈ ਇਹਦੇ ਵਿੱਚੋਂ।
ਕਿੰਨੇ ਕੁ ਦੀ ਹੋਣੀ ਬੈਟਰੀ ਜੀ ਇਹ?
ਬੈਟਰੀ ਘੱਟੋ ਘੱਟ ਦਸ ਹਜ਼ਾਰ ਦੀ ਤਾਂ ਹੋਏਗੀ।
ਤੇ ਤੁਸੀਂ ਲਾਸ ਪਾਸ ਕੈਮਰੇ ਵਗੈਰਾ ਚੈੱਕ ਕਰੇ ਤੁਸੀਂ?
ਕੈਮਰੇ ਜੀ ਇਦਾਂ ਹੈ ਗੱਲ, ਉਹ ਸਾਹਮਣੇ ਪੁਲਿਸ ਸਟੇਸ਼ਨ ਵਾਲਿਆਂ ਦੇ ਹੈਗੇ ਆ, ਸਿਟੀ ਪੁਲਿਸ ਦੇ ਕੈਮਰੇ ਹੈਗੇ ਆ, ਪਰ ਉਹ ਵਿਜ਼ਿਬਿਲਟੀ ਜ਼ੀਰੋ ਹੈ ਜੀ ਉਹਨਾਂ ਦੀ। ਉਹਦੇ ਅੱਗੇ ਪੱਤੇ ਆਏ ਹੋਏ ਆ, ਕੋਈ ਸਾਫ ਸਫਾਈ ਦਾ ਕੰਮ ਨਹੀਂ ਹੈਗਾ। ਇਹ ਬੜੀ ਸਟਰੀਟ ਲਾਈਟ ਹੈ, ਇਹ ਵੀ ਬੰਦ ਹੈ ਰਾਤ। ਅਸੀਂ ਕੈਮਰੇ ਜਿੰਨੀ ਕੁ ਸਾਨੂੰ ਦੇਖ ਕੇ ਦੇਖੇ ਆ।
ਕੀ ਕਹਿਣਾ ਚਾਹੁੰਦੇ ਸਰ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਚੋਰੀਆਂ ਦੇ ਲਈ?
ਪੁਲਿਸ ਪ੍ਰਸ਼ਾਸਨ ਦਾ ਤਾਂ ਜੀ ਹੁਣ ਅਸੀਂ ਕੀ ਕਹਿ ਸਕਦੇ ਹਾਂ ਉਹਨਾਂ ਬਾਰੇ, ਉਹਨਾਂ ਨੂੰ ਜ਼ਿਆਦਾ ਆਪਣੇ ਕੰਮ ਬਾਰੇ ਪਤਾ, ਅਸੀਂ ਕਿਸੇ ਨੂੰ ਕੀ ਕੰਮ ਸਿਖਾ ਸਕਦੇ ਹਾਂ। ਸਾਡੇ ਇਹ ਘਰ ਦੀ ਦੂਸਰੀ ਚੋਰੀ ਹੈ ਜੀ। ਇੱਥੋਂ ਚਾਰ ਦੁਕਾਨਾਂ ਛੱਡ ਕੇ ਸਾਡੇ ਵਿਰਦੀ ਅਹ, ਟਾਇਰ ਸਰਵਿਸ ਹੈ, ਉਹਦੇ 'ਚ ਚੋਰੀ ਹੋਈ ਸੀ ਮਾਰਚ ਦੇ ਵਿੱਚ ਤਕਰੀਬਨ, ਤੇ ਉਹਦੀ ਹਲੇ ਕੋਰਟ ਦੇ ਵਿੱਚ ਚੱਲ ਰਹੀ ਹੈ। ਟਾਇਰ ਨਹੀਂ ਮਿਲੇ, ਕੁਝ ਨਹੀਂ ਮਿਲਿਆ, ਉੱਥੇ ਵੀ ਹੈਰਾਨੀ ਹੋ ਰਹੇ ਹਾਂ ਅਸੀਂ। ਤੇ ਆ ਸਾਡੀ ਦੂਸਰੀ ਚੋਰੀ ਆ, ਜੇਸੀਬੀ ਲਈ ਆ, ਵੀਹ ਦਿਨ ਪਹਿਲਾਂ ਜੇਸੀਬੀ ਲਈ ਹੈ ਜੀ ਤੇ ਇਹ ਵੀ ਹੋ ਗਈ। ਹੁਣ ਮੁੜ ਕੇ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਿਕਿਉਰਿਟੀ ਨਹੀਂ ਹੈ, ਇਹ ਹੈ, ਉਹ ਆ, ਤੁਸੀਂ ਅੰਦਰ ਖੜਾਓ, ਫਲਾਣਾ ਕਰੋ। ਇਹ ਤੁਸੀਂ ਦੇਖੋ ਵੀ ਇਹ ਤੁਹਾਨੂੰ ਸਿਕਿਉਰਿਟੀ ਤੁਸੀਂ ਦੇਖੋ ਮਾੜਾ ਜਿਹਾ ਇੱਧਰ ਨੂੰ, ਇਹ ਸਾਰੀ ਸਿਕਿਉਰਿਟੀ, ਪੂਰਾ ਪਲਾਟ ਨੂੰ ਬਾਉਂਡਰੀ ਹੋਈ ਹੋਈ ਹੈ, ਗੇਟ ਨੂੰ ਬਕਾਇਦਾ ਜਿੰਦਾ ਲੱਗਿਆ ਹੋਇਆ ਹੈ। ਸੇਫਟੀ ਅਸੀਂ ਖੜਾ ਕੇ ਜਾਂਦੇ ਆ ਜੀ, ਪਰ ਫਿਰ ਵੀ ਮਤਲਬ ਕੋਈ ਹੈ ਨਹੀਂ ਇੱਥੇ। ਮੈਨੂੰ ਨਹੀਂ ਲੱਗਦਾ ਕੋਈ ਅਹ ਮਤਲਬ ਚੋਰਾਂ ਚੋਰਾਂ ਤੇ ਕੋਈ ਨੱਥ ਪਾਈ ਗਈ ਹੈ ਕਿਸੇ ਪਾਸੇ ਨੂੰ, ਡਰ ਡੁਰ ਹੈ ਹੀ ਨਹੀਂ ਕਿਸੇ ਚੀਜ਼ ਦਾ।
ਸੋ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਪਾਸੇ ਮੁਸਤੈਦ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸ਼ਹਿਰ ਦੇ ਵਿੱਚ ਚੋਰ ਬੇਖੌਫ ਹੋ ਕੇ ਘੁੰਮ ਰਹੇ ਨੇ ਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਧੰਨਵਾਦ।